Jagat Punjabi sabha ਕੈਨੇਡਾ ਲੇਖ ਮੁਕਾਬਲੇ। ਨੈਤਿਕਤਾ ਦੇ ਪ੍ਰਸਾਰ ਲਈ ਲੇਖ ਮੁਕਾਬਲਿਆਂ ਲਈ ਕੁਝ ਹਦਾਇਤਾਂ। ਨੰਬਰ 1, ਨੈਤਿਕਤਾ ਤੋਂ ਕੀ ਭਾਵ ਹੈ? ਨੰਬਰ 2, ਨੈਤਿਕਤਾ ਦੀ ਪਰਿਭਾਸ਼ਾ ਅਤੇ ਮਹੱਤਤਾ। ਨੰਬਰ 3, ਆਪ ਬੀਤੀ ਜਾਂ ਜਗ ਬੀਤੀ ਘਟਨਾ ਨੈਤਿਕਤਾ ਨਾਲ ਸੰਬੰਧਿਤ। ਸ਼ਬਦ ਸੀਮਾ 1000 ਸ਼ਬਦ। ਆਖਰੀ ਮਿਤੀ 31/1/2025। ਮਾਧਿਅਮ ਪੰਜਾਬੀ, ਭਾਵ ਮੀਡੀਅਮ ਪੰਜਾਬੀ। ਮਿਤੀ 31 ਜਨਵਰੀ 2025 ਤੋਂ ਪਹਿਲਾਂ ਲੇਖ jagatpunjabisabha@gmail.com ਤੇ ਭੇਜਣਾ ਯਕੀਨੀ ਬਣਾਓ। ਜੇਤੂਆਂ ਨੂੰ ਨਗਦ ਇਨਾਮ ਅਤੇ ਸਨਮਾਨ ਪੱਤਰ ਨਾਲ ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਆਯੋਜਿਤ ਸਨਮਾਨ ਸਮਾਰੋਹ ਵਿਰਾਸਤ ਏ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਵਿਖੇ 22 ਫਰਵਰੀ 2025 ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਲਈ ਇਸ ਲੇਖ ਮੁਕਾਬਲੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਦਾ ਫਾਇਦਾ ਸਾਰੇ ਲੈ ਸਕਣ। ਧੰਨਵਾਦ।